ਇਹ ਇੱਕ ਚੰਦਨ ਦੀ ਖੇਤੀ ਜੋ ਹੈ 2017 'ਚ ਮੇਰੇ ਪਾਪਾ ਨੇ ਸ਼ੁਰੂ ਕੀਤੀ ਸੀਗੀ 2017 ਸਾਲ ਦੇ ਵਿੱਚ ਪਾਪਾ ਨੇ ਬੂਟੇ ਲਗਾਏ ਸੀਗੇ 200 ਦੇ ਕਰੀਬ ਚੰਦਨ ਦਾ ਬੂਟਾ ਲਗਾਇਆ ਸੀ ਉਦੋਂ ਪਰ ਸਾਨੂੰ ਇੰਨੀ ਨੋਲਿਜ ਨਹੀਂ ਸੀ ਹੈਗੇ ਇਹਨਾਂ ਬਾਰੇ ਤੇ ਉਸ ਦੇ ਵਿੱਚੋਂ ਸਿਰਫ 30 40 ਬੂਟੇ ਹੀ ਬਚੇ ਸੀਗੇ ਉਸ ਉਹ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਬੂਟਿਆਂ ਦਾ ਖਿਆਲ ਰੱਖ ਰਹੇ ਹਾਂ ਤੇ ਉਦੋਂ ਦੇ ਮਤਲਬ ਕਿ 30 40 ਬੂਟੇ ਉਦੋਂ ਦੇ ਚੱਲੇ ਆ ਰਹੇ ਨੇ ਇਨਾਂ ਦਾ ਜੋ ਮੰਡੀ ਕਰਨਾ ਉਹ ਤੁਸੀਂ ਮਤਲਬ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਖੁਦ ਹੀ ਕੀਤਾ ਜਾਂਦਾ ਹੈ ਉਹ ਤੁਸੀਂ ਆਪ ਕਿਤੇ ਬਾਹਰ ਨਹੀਂ ਵੇਚ ਸਕਦੇ ਚੰਦਨ ਦੋ ਪ੍ਰਕਾਰ ਦੀ ਹੁੰਦੀ ਹੈ ਇੱਕ ਲਾਲ ਚੰਦਨ ਹੁੰਦੀ ਹੈ ਤੇ ਇੱਕ ਸਫੇਦ ਅਸੀਂ ਜੋ ਬੀਜੀ ਹੋਈ ਹੈ ਇਹ ਸਫੇਦ ਚੰਦਨ ਹੈ ਲਾਲ ਚੰਦਨ ਜੋ ਕਿ ਮੰਨੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਸੱਪਾਂ ਨੂੰ ਅਟਰੈਕਟ ਕਰਦੀ ਹੈ ਪਰ ਜੋ ਸਫੇਦ ਚੰਦਨ ਹੈ ਇਸ ਦਾ ਕੋਈ ਸੱਪਾਂ ਨਾਲ ਲਿੰਕ ਨਹੀਂ ਹੈਗਾ ਜੀ ਲਾਲ ਚੰਦਨ ਜੋ ਹੈ ਉਧਰ ਰੇਟ ਸਫੇਰ ਚੰਦਰ ਨਾਲੋਂ ਥੋੜਾ ਜਿਹਾ ਘੱਟ ਹੈ ਮਤਲਬ ਕਿ ਜ਼ਿਆਦਾ ਕੁਝ ਵੱਡਾ ਫਾਂਸਲਾ ਨਹੀਂ ਹੈ 2-3000 ਦਾ ਫਰਕ ਹੈ ਇਹਦੀ ਖਰਾਕ ਬਿਲਕੁਲ ਮਤਲਬ ਕਿ ਨੋਰਮਲ ਹੈ ਖਰਾਕ ਬੂਟਾ ਜੋ ਆਪਣੀ ਤਰ ਖੁਦ ਨਹੀਂ ਕਰ ਸਕਦਾ ਇਸਦੇ ਲੱਗ ਤੁਹਾਨੂੰ ਕੋਈ ਹੋਸਟ ਪlant ਲਗਾਉਣਾ ਪਏਗਾ ਜਿਸ ਤੋਂ ਇਹ ਆਪਣੀ ਖਰਾਕ ਲੈ ਸਕੇ ਹੋਸਟ ਪlant ਜਿਵੇਂ ਕਿ ਨਿੰਬੂ ਆਗਿਆ ਆਮਲਾ ਕੋਈ ਇਦਾਂ ਨੋਰਮਲ ਫਰੂਟ ਵਾਲੇ ਪੌਦੇ ਜਾਂ ਤੁਸੀਂ ਫੁੱਲ ਵਗੈਰਾ ਵੀ ਲਗਾ ਸਕਦੇ ਹੋ ਇਹਨਾਂ ਦੇ ਲੱਗੇ ਜਿਸ ਤੋਂ ਇਹ ਆਪਣੀ ਖਰਾਕ ਲੈਂਦੇ ਨੇ ਜੀ ਮੇਰਾ ਨਾਮ ਮਵਨੀਤ ਸਿੰਘ ਹੈ ਤੇ ਇੱਕ ਚੰਦਨ ਦੀ ਖੇਤੀ ਜੋ ਹੈ 2017 ਚ ਮੇਰੇ ਪਾਪਾ ਨੇ ਸ਼ੁਰੂ ਕੀਤੀ ਸੀਗੀ ਅਸੀਂ ਪਿੰਡ ਖੋਖਰ ਦੇ ਰਹਿਣ ਵਾਲਿਆਂ ਜਿਲ੍ਹਾ ਗਰਦਾਸਪੁਰ ਦੇ ਵਿੱਚ ਇੱਥੇ 2017 ਸਾਲ ਦੇ ਵਿੱਚ ਪਾਪਾ ਨੇ ਬੂਟੇ ਲਗਾਏ ਸੀਗੇ 200 ਦੇ ਕਰੀਬ ਚੰਦਨ ਦਾ ਬੂਟਾ ਲਗਾਇਆ ਸੀ ਉਦੋਂ ਪਰ ਸਾਨੂੰ ਇੰਨੀ ਨੋਲਿਜ ਨਹੀਂ ਸੀ ਹੈਗੇ ਇਹਨਾਂ ਬਾਰੇ ਤੇ ਉਸ ਦੇ ਵਿੱਚੋਂ ਸਿਰਫ 30 40 ਬੂਟੇ ਹੀ ਬਚੇ ਸੀਗੇ ਉਹ ਬਾਅਦ ਵਿੱਚ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਬੂਟਿਆਂ ਦਾ ਬਾਰੇ ਜਾਣਕਾਰੀ ਲਈ ਸੀਗੀ ਕਿਵੇਂ ਇਹਨਾਂ ਨੂੰ ਮਤਲਬ ਕਿ ਸਾਂਭ ਸੰਭਾਲ ਹੁੰਦੀ ਹੈ ਇਹਨਾਂ ਦੀ ਤੇ ਕਿਵੇਂ ਵਧਦੇ ਨੇ ਉਸ ਉਹ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਬੂਟਿਆਂ ਦਾ ਖਿਆਲ ਰੱਖ ਰਹੇ ਹਾਂ ਤੇ ਉਦੋਂ ਦੇ ਮਤਲਬ ਕਿ 30-40 ਬੂਟੇ ਉਦੋਂ ਦੇ ਚੱਲੇ ਆ ਰਹੇ ਨੇ ਇਸ ਟਾਈਮੇ ਬੂਟਿਆਂ ਦੀ ਉਮਰ ਜੋ ਹੈ 8 ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਇਹ ਜੋ ਬੂਟੇ ਨੇ 15 ਤੋਂ 20 ਸਾਲ ਦੀ ਉਮਰ ਦੇ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਨੇ ਤੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ ਇਹਨਾਂ ਦਾ ਜੋ ਮੰਡੀਕਰਨ ਹੈ ਉਹ ਤੁਸੀਂ ਮਤਲਬ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਖੁਦ ਹੀ ਕੀਤਾ ਜਾਂਦਾ ਹੈ ਉਹ ਤੁਸੀਂ ਆਪ ਕਿਤੇ ਬਾਹਰ ਨਹੀਂ ਵੇਚ ਸਕਦੇ ਜੇ ਤੁਸੀਂ ਬਾਹਰ ਵੇਚੋਗੇ ਤੇ ਉਹ ਕ੍ਰਿਮੀਨਲ ਐਕਟ ਦੇ ਅੰਦਰ ਮੰਨਿਆ ਜਾਏਗਾ ਤੇ ਇਹ ਫੋਰੈਸਟ ਡਿਪਾਰਟਮੈਂਟ ਵੱਲੇ ਆਪ ਹੀ ਕੱਟ ਕੇ ਲੈ ਕੇ ਜਾਂਦੇ ਨੇ ਚੰਦਨ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਚੰਦਨ ਦੋ ਪ੍ਰਕਾਰ ਦੀ ਹੁੰਦੀ ਹੈ ਇੱਕ ਲਾਲ ਚੰਦਨ ਹੁੰਦੀ ਹੈ ਤੇ ਇੱਕ ਸਫੇਦ ਅਸੀਂ ਜੋ ਬੀਜੀ ਹੋਈ ਹੈ ਇਹ ਸਫੇਦ ਚੰਦਨ ਹੈ ਲਾਲ ਚੰਦਨ ਜੋ ਕਿ ਮੰਨੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਸੱਪਾਂ ਨੂੰ ਅਟਰੈਕਟ ਕਰਦੀ ਹੈ ਪਰ ਜੋ ਸਫੇਦ ਚੰਦਨ ਹੈ ਇਸ ਦਾ ਕੋਈ ਸੱਪਾਂ ਨਾਲ ਲਿੰਕ ਨਹੀਂ ਹੈਗਾ ਤੇ ਸੱਪ ਬਹੁਤ ਨਾ ਦੀ ਮਾਤਰਾ ਜੀ ਆਉਂਦੇ ਨੇ ਇੰਨਾ ਸੱਪਾਂ ਦੇ ਵਿੱਚ ਜੀ ਲਾਲ ਚੰਦਨ ਜੋ ਹੈ ਉਹਦਾ ਰੇਟ ਸਫੇਦ ਚੰਦਨ ਨਾਲੋਂ ਥੋੜਾ ਜਿਹਾ ਘੱਟ ਹੈ ਮਤਲਬ ਕਿ ਜ਼ਿਆਦਾ ਕੁਝ ਵੱਡਾ ਫਾਂਸਲਾ ਨਹੀਂ ਹੈ 2-3 ਹਜ਼ਾਰ ਦਾ ਫਰਕ ਹੈ ਜਿੱਦਾਂ ਲਾਲ ਜੋ ਸਫੇਦ ਚੰਦਨ ਹੈ ਇਸ ਦਾ ਰੇਟ 10 ਤੋਂ 35000 ਰੁਪਏ ਕਿ ਇਹ ਬੂਟੇ ਦੀ ਜੇ ਤੁਹਾਨੂੰ ਪ੍ਰੋਫਿਟ ਦੀ ਜਾਣਕਾਰੀ ਦਿੱਤੀ ਜਾਵੇ ਤੇ ਇੱਕ ਬੂਟਾ ਤੁਹਾਨੂੰ 10 ਤੋਂ 15 ਲੱਖ ਤੱਕ ਦਾ ਮੁਨਾਫਾ ਦੇ ਜਾਂਦਾ ਹੈ ਉਹ ਵੀ ਘੱਟ ਤੋਂ ਘੱਟ ਇਨਵੈਸਟਮੈਂਟ 'ਚ ਇਹਦੀ ਖਰਾਕ ਕੀ ਹੈਗੀ ਇਹਦੀ ਖਰਾਕ ਬਿਲਕੁਲ ਮਤਲਬ ਕਿ ਨੋਰਮਲ ਹੈ ਖਰਾਕ ਬੂਟਾ ਜੋ ਆਪਣੀ ਖਰਾਕ ਉਹ ਨਹੀਂ ਕਰ ਸਕਦਾ ਇਸ ਦੇ ਲਾਗੇ ਤੁਹਾਨੂੰ ਕੋਈ ਹੋਸਟ ਪlant ਲਗਾਉਣਾ ਪਏਗਾ ਜਿਸ ਤੋਂ ਇਹ ਆਪਣੀ ਖਰਾਕ ਲੈ ਸਕੇ ਹੋਸਟ ਪlant ਜਿਵੇਂ ਕਿ ਨਿੰਬੂ ਆ ਗਿਆ ਆਮਲਾ ਕੋਈ ਇਦਾਂ ਨੋਰਮਲ ਫਰੂਟ ਵਾਲੇ ਬੋਦੇ ਜਾਂ ਤੁਸੀਂ ਫੁੱਲ ਵਗੈਰਾ ਵੀ ਲਗਾ ਸਕਦੇ ਹੋ ਇਹਨਾਂ ਦੇ ਲਾਗੇ ਜਿਸ ਤੋਂ ਇਹ ਆਪਣੀ ਖਰਾਕ ਲੈਂਦੇ ਨੇ ਮੇਰੀ ਤੇ ਬਾਕੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਤੁਹਾਨੂੰ ਮਤਲਬ ਆਪਣੇ ਖੇਤੀ ਦੇ ਜੋ ਟਾਂਗ ਨੇ ਉਹ ਬਦਲਨੇ ਚਾਹੀਦੇ ਨੇ ਇਸ ਜ਼ਮਾਨਾ ਬਦਲ ਰਿਹਾ ਹੈ ਸਭ ਕੁਝ ਬਦਲ ਰਿਹਾ ਹੈ ਤੇ ਸਾਨੂੰ ਵੀ ਆਪਣੇ ਟਾਂਗ ਨੂੰ ਬਦਲਨੇ ਚਾਹੀਦੇ ਨੇ ਕਿਉਂਕਿ ਕਣਕ ਚਾਉਣੇ ਦੀ ਖੇਤੀ 'ਚ ਇੰਨਾ ਮੁਨਾਫਾ ਰਿਹਾ ਨਹੀਂ ਹੈ ਜੇ ਹੁਣ ਮੁਨਾਫਾ ਚਾਹੀਦਾ ਹੈ ਕਿਸਾਨ ਅੱਗੇ ਵਧਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਟਾਂਗ ਬਦਲ ਕੇ ਹੁਣ ਵੱਖ-ਵੱਖ ਤਰੀਕੇ ਦੀ ਖੇਤੀ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ